ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ, ਤੁਹਾਡਾ ਪੰਜਾਬੀ ਚੈਨਲ ਵਿੱਚ ਸਵਾਗਤ ਆ। ਤੇ ਸਾਰਿਆਂ ਨੂੰ ਸ਼ੁਰੂਆਤ ਤੋਂ ਇੱਕ ਗੱਲ ਕਹਿਣੀ ਚਾਹਣਾ, ਜੋ ਅੱਜ ਅਸੀਂ ਵੀਡੀਓ ਬਣਾ ਰਹੇ ਹਾਂ, ਸਿਰਫ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਕਿ ਜੋ ਅੱਜ ਇੱਕ ਮਹਾਰਾਸ਼ਟਰ ਦੇ ਕਿਸਾਨ ਨਾਲ ਹੋਇਆ, ਅੱਗੇ ਤੋਂ ਕਿਸੇ ਹੋਰ ਵੀਰ ਨਾਲ ਨਾ ਹੋਵੇ। ਕਹਿ ਲਓ ਇਨਸਾਨੀਅਤ ਨੂੰ ਨਿੰਬੂ ਵਾਂਗੂ ਨਿਚੋੜ ਕੇ ਰੱਖ ਦਿੱਤਾ। ਰੋਂ ਕੰਡੇ ਖੜੇ ਹੋ ਜਾਂਦੇ ਆ ਅਈਆਂ ਜਿਹੀਆਂ ਗੱਲਾਂ ਸੁਣ ਕੇ ਜੋ ਮਹਾਰਾਸ਼ਟਰ ਦੇ ਇੱਕ ਕਿਸਾਨ ਨਾਲ ਹੋਇਆ। ਕਿਸਾਨ ਨਾਲ ਇਦਾਂ ਹੋਇਆ ਕਿ ਬੰਦੇ ਨੇ 1 ਲੱਖ ਦਾ ਸਿਰਫ ਉਧਾਰ ਕਰਜ਼ਾ ਚੱਕਿਆ ਸੀ ਦੋ ਬੰਦਿਆਂ ਤੋਂ 50-50 ਹਜ਼ਾਰ, ਤੇ ਉਹਦੇ ਉੱਤੇ ਇੰਨਾ ਲੋਨ ਲਾਇਆ ਜਿਹਦੇ ਕਾਰਨ ਉਹਨੂੰ ਆਪਣੀ Kidney ਵੇਚਣੀ ਪੈ ਗਈ। ਤੇ ਹੁਣ ਇਹਦੀ ਤੁਹਾਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ ਦਿੰਦੇ ਆ। ਮਹਾਰਾਸ਼ਟਰ ਦਾ ਕਿਸਾਨ ਆ ਜਿਹਨੇ ਡੈਰੀ ਫਾਰਮ ਸ਼ੁਰੂ ਕਰਨ ਵਾਸਤੇ ਦੋ ਬੰਦਿਆਂ ਤੋਂ 50-50 ਹਜ਼ਾਰ ਕਰਜ਼ਾ ਚੱਕ ਲਿਆ, ਕਹਿ ਲਓ ਵਿਆਜ ਤੇ, ਤੇ ਉਹ ਤੋਂ ਸਾਈਨ ਸੂਨ ਵੀ ਕਰਾ ਲਿਆ ਐਗਰੀਮੈਂਟ। ਤੇ ਬੰਦੇ ਨੇ ਲੱਖ ਰੁਪਈਆ ਚੱਕਿਆ ਸੀ ਕਿ ਮੈਂ ਡੈਰੀ ਫਾਰਮ ਖੋਲੂੰਗਾ, ਕਿਉਂਕਿ ਖੇਤੀ ਦੇ ਨਾਲ ਜੇ ਹੋਰ ਕੰਮ ਖੋਲ੍ਹਿਆ ਜਾਵੇ ਕਿ ਇਹ ਹੁੰਦਾ ਕਿ ਮੇਰੇ ਜਵਾਕ ਸੌਖੀ ਰੋਟੀ ਖਾਣ ਲੱਗ ਜਾਣਗੇ, ਮੇਰੇ ਸਿਰ ਕਰਜ਼ਾ ਨਹੀਂ ਹੋਊਗਾ, ਥੋੜਾ ਘਰ ਚੰਗੀ ਤਰ੍ਹਾਂ ਚੱਲਣ ਲੱਗ ਜੂਗਾ। ਕੋਈ ਇਹਦੇ ਵਿੱਚ ਵੱਡਾ ਮੁਨਾਫਾ ਤਾਂ ਹੁੰਦਾ ਨਹੀਂ, ਸਿਰਫ ਰੋਟੀ ਦਾ ਹੀ ਸਾਧਨ ਹੁੰਦਾ ਕਿ ਆਪਾਂ ਕਿਸ ਤੋਂ ਪੈਸੇ ਮੰਗਣੇ ਨਹੀਂ ਪੈਣਗੇ। ਜੇ ਆਪਦਾ ਕੰਮ ਖੋਲ੍ਹ ਲਾਂਗੇ ਤਾਂ ਰੱਬ ਵਾਹਿਗੁਰੂ ਥੋੜੀ ਸੌਖੀ ਰੋਟੀ ਹੋ ਜੂ, ਬੱਚਿਆਂ ਨੂੰ ਵੀ ਸੌਖਾ ਹੋ ਜੂਗਾ। ਤੇ ਉਹ ਬੰਦੇ ਨੇ 1 ਲੱਖ ਰੁਪਈਆ ਚੱਕ ਲਿਆ ਉਧਾਰ ਤੇ ਦੋ ਬੰਦਿਆਂ ਤੋਂ 50-50 ਹਜ਼ਾਰ, 1 ਲੱਖ ਦਾ ਕਰਜ਼। ਤੇ ਉਹਦੇ ਕੋਈ ਮੰਨ ਲਓ ਉਹਨੇ ਗਾਵਾਂ ਲੈ ਕੇ ਆਇਆ, ਗਾਵਾਂ ਬਿਮਾਰ ਹੋ ਗਈਆਂ ਸਮੇਂ ਦੇ ਹਿਸਾਬ ਨਾਲ, ਕਹਿ ਲਓ ਉਹਦੀ ਮਾੜੀ ਕਿਸਮਤ, ਗਾਵਾਂ ਬਿਮਾਰ ਹੋ ਕੇ ਉਹਨਾਂ ਦਾ ਦੁੱਧ ਨਹੀਂ ਦੇ ਪਾਈਆਂ ਗਾਵਾਂ, ਤੇ ਉਹਨੂੰ ਉਹਦੇ ਵਿੱਚ ਘਾਟਾ ਪੈ ਗਿਆ। ਉਸੇ ਸਮੇਂ ਉਹ ਕਿਸਾਨ ਕੋਲੇ 4 ਏਕੜ ਜ਼ਮੀਨ ਆ, ਤੇ ਜ਼ਮੀਨ ਕੀ ਹੋਇਆ, ਉਸੇ ਸਮੇਂ ਫਸਲ ਮਾੜੀ ਰਹਿ ਗਈ, ਫਸਲ ਨੇ ਪੈਦਾਵਾਰ ਵਧੀਆ ਨਹੀਂ ਦਿੱਤੀ, ਉਹਨੂੰ ਖੇਤੀ 'ਚੋਂ ਵੀ ਘਾਟਾ ਪੈ ਗਿਆ। ਉਹਨੂੰ ਦੋਨੇ ਪਾਸੇ ਮਾਰ ਪੈ ਗਈ। ਇੱਕ ਤਾਂ ਕਰਜ਼ਾ ਚੱਕਿਆ ਸੀ, ਕੰਮ ਖੋਲ੍ਹਿਆ ਸੀਗਾ ਡੈਰੀ ਫਾਰਮਿੰਗ ਦਾ, ਉਹ ਵੀ ਘਾਟਾ ਦੇ ਗਿਆ। ਦੂਜੇ ਪਾਸੇ ਜੋ ਫਸਲ ਬੀਜੀ ਸੀ, ਫਸਲ ਦਾ ਨੁਕਸਾਨ ਹੋ ਗਿਆ, ਫਸਲ ਪੈਦਾਵਾਰ ਵਧੀਆ ਨਹੀਂ ਹੋਈ, ਉਹ ਵੀ ਘਾਟਾ ਦੇ ਗਈ। ਤੇ ਸ਼ਾਹੂਕਾਰਾਂ ਨੇ ਘਰੇ ਆਉਣਾ ਸ਼ੁਰੂ ਕਰਤਾ ਜਿਨ੍ਹਾਂ ਨੇ 50-50 ਹਜ਼ਾਰ ਰੁਪਈਆ ਦਿੱਤਾ ਸੀਗਾ, ਤੇ ਉਹ ਕਿਸ਼ਤ ਕਿਤੇ ਲੇਟ ਹੋ ਗਈ। ਉਹ ਸ਼ਾਹੂਕਾਰਾਂ ਨੇ 1 ਲੱਖ ਦਾ ਇੱਕ ਦਿਨ ਦਾ 10,000 ਵਿਆਜ ਲਾਉਣਾ ਸ਼ੁਰੂ ਕਰਤਾ ਬੰਦੇ ਨੂੰ। ਹੁਣ ਪਲਾਂਟੀ ਕਹਿ ਲਓ, ਧੱਕੇਸ਼ਾਹੀ ਕਹਿ ਲਓ, ਗੁੰਡਾਗਰਦੀ ਕਹਿ ਲਓ, ਕਿ ਬੰਦੇ ਨੂੰ 1 ਲੱਖ ਦਾ ਇੱਕ ਦਿਨ ਦਾ 10,000 ਵਿਆਜ ਲਾਉਣਾ ਸ਼ੁਰੂ ਕਰਤਾ ਕਿ ਭਾਈ ਤੇਰੀ ਕਿਸ਼ਤ ਨਹੀਂ ਆਈ, ਤੈਨੂੰ ਇੱਕ ਦਿਨ ਦਾ 10,000 ਭਰਨਾ ਪਊਗਾ ਤੇ ਤੇਰਾ ਮੂਲ ਤਾਂ ਉੱਥੇ ਖੜਿਆ ਗਾ। ਤੇ ਉਹ ਬੰਦੇ ਨੂੰ ਟੈਨਸ਼ਨ ਪੈਣੀ ਸ਼ੁਰੂ ਹੋ ਗਈ। ਉਹ ਦੱਸਿਆ ਇਹ ਕਿ ਬੰਦੇ ਨੇ ਆਪਦੇ ਟਰੈਕਟਰ ਟਰਾਲੀ ਵੇਚੇ ਜੋ ਸੰਦ ਸੀਗੇ, ਤੇ ਜਿਹੜਾ ਉਹਨਾਂ ਤੋਂ ਪੈਸੇ ਚੱਕੇ ਸੀ, ਉਹ ਕਰਜ਼ਾ ਫੇਰ ਵੀ ਨਹੀਂ ਉਤਰਿਆ। ਉਹ ਕਹਿੰਦੇ ਜੀ ਹਾਲੇ ਤਾਂ ਪੈਸੇ ਉਤਰੇ ਨਹੀਂ ਹੈਗੇ। ਉਹ ਬੰਦੇ ਨੇ ਕੁਝ ਸਮੇਂ ਬਾਅਦ 2 ਕਿੱਲੇ ਜ਼ਮੀਨ ਦੇ ਵੇਚ ਕੇ ਵੀ ਉਹਨਾਂ ਨੂੰ ਦਿੱਤੇ ਜਿਨ੍ਹਾਂ ਤੋਂ ਲੱਖ ਰੁਪਈਆ ਚੱਕਿਆ ਸੀਗਾ।
ਤੇ ਕਰਜ਼ਾ ਫੇਰ ਵੀ ਨਹੀਂ ਉਤਰਿਆ। ਲਾਸਟ ਦੇ ਵਿੱਚ ਉਹਨੂੰ ਕਹਿੰਦੇ ਵੀ ਹੁਣ ਸਾਡੇ ਪੈਸੇ ਦੇਣੇ ਪੈਣੇ ਆ, ਹਲੇ ਪੈਸੇ ਖੜ੍ਹੇ ਨੇ। ਜਿਹਦੇ 2 ਕਿੱਲੇ ਵਿਕ ਗਏ ਤੇ ਟਰੈਕਟਰ ਟਰਾਲੀ ਵਿਕ ਗਏ, 1 ਲੱਖ ਰੁਪਈਆ ਦਾ ਵਿਆਜ ਨਹੀਂ ਉਤਰਿਆ। ਤੇ ਉਸ ਤੋਂ ਬਾਅਦ ਉਹ ਬੰਦੇ ਨੂੰ ਕੰਬੋਡੀਆ ਲਿਜਾ ਕੇ ਉਹਨੂੰ ਮਨਾ ਲਿਆ, ਜਿਹੜਾ ਕਿਸਾਨ ਵੀਰ ਸੀਗਾ ਉਹਨੂੰ ਉਹ ਬੰਦਿਆਂ ਨੇ ਮਨਾ ਲਿਆ, ਸ਼ਾਹੂਕਾਰਾਂ ਨੇ, ਕਿ ਤੇਰੀ Kidney ਵਿਕਾ ਦਿੰਦੇ ਆ, ਤੇਰੇ ਕੁਛ ਪੈਸੇ ਉਤਰ ਜਾਣਗੇ। ਚਲੋ ਬੰਦੇ ਦੇ ਘਰੇ ਧਮਕਾਉਂਦੇ ਸੀ, ਬੰਦਾ ਮੰਨ ਜਾਂਦਾ ਤੇ ਉਹਦੀ ਕੰਬੋਡੀਆ ਲਿਜਾ ਕੇ 8 ਲੱਖ ਰੁਪਈਏ 'ਚ Kidney ਵਿਕਾਤੀ, ਉਹਦੀ Kidney ਕੱਢ ਵੀ ਲੈਤੀ। ਤੇ ਉਸ ਤੋਂ ਬਾਅਦ ਇਹ ਨਿਊਜ਼ ਬਾਹਰ ਆਈ ਆ ਕਿ ਬੰਦੇ ਨੇ 1 ਲੱਖ ਰੁਪਈਏ ਦਾ ਕਰਜ਼ਾ ਚੱਕਿਆ ਸੀ, ਜੋ ਕੁਛ ਹੀ ਟਾਈਮ ਸਮੇਂ ਦੇ ਅੰਦਰ ਉਹ ਸ਼ਾਹੂਕਾਰਾਂ ਨੇ ਬੰਦੇ ਦੇ ਉੱਤੇ 74 ਲੱਖ ਦਾ ਕਰਜ਼ਾ ਬਣਾਤਾ। ਉਹ ਵੀਰ ਦੇ ਕਿਸਾਨ ਦੇ 2 ਕਿੱਲੇ ਜ਼ਮੀਨ ਵੀ ਵਿਕ ਗਈ, 2 ਏਕੜ ਜ਼ਮੀਨ, ਤੇ ਟਰੈਕਟਰ ਟਰਾਲੀ ਹੋਰ ਸੰਦ ਸਵੇੜਾ ਸਾਰਾ ਵੇਚਤਾ ਤੇ ਉੱਤੋਂ Kidney ਵੇਚਤੀ। ਹਲੇ ਤੱਕ ਉਹ ਸ਼ਾਹੂਕਾਰਾਂ ਦੇ ਪੈਸੇ ਨਹੀਂ ਉਤਰੇ। ਜਦੋਂ ਇਹ ਗੱਲ ਮੀਡੀਆ ਦੇ ਵਿੱਚ ਆਈ, ਵਾਇਰਲ ਹੋ ਗਈ ਕਿ ਭਾਈ 1 ਲੱਖ ਦਾ 74 ਲੱਖ ਬਣਾਤਾ, ਕਿਸਾਨ ਦਾ ਸਾਰਾ ਕੁਝ ਵਿਕਿਆਤਾ, ਤਾਂ ਜਾ ਕੇ ਉਹਨਾਂ ਦੇ ਉੱਤੇ FIR ਦਰਜ ਹੋਈ ਆ। ਸਾਡਾ ਮਕਸਦ ਇਹ ਆ, ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀਰ ਜੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀਰ ਨਾਲ ਇਨਸਾਫ ਹੋਵੇ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਵੀਰ ਦੇ 2 ਕਿੱਲੇ ਵਿਕੇ ਨੇ ਉਹ ਪੈਸੇ ਵਾਪਸ ਦਿਲਾਏ ਜਾਣ, ਟਰੈਕਟਰ ਟਰਾਲੀ ਦੇ ਪੈਸੇ ਵਾਪਸ ਦਿਲਾਏ ਜਾਣ। ਜਿਹੜੀ Kidney ਆ, Kidney ਤਾਂ ਨਹੀਂ ਵਾਪਸ ਆ ਸਕਦੀ, ਪਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਇੱਕ ਬੰਦੇ ਨੂੰ ਬੇਜ਼ਾਦਾ ਹੀ ਤੰਗ ਕਰਕੇ ਇੰਨਾ ਮਜਬੂਰ ਕਰਤਾ ਕਿ ਉਹਨੂੰ Kidney ਵੇਚਣੀ ਪੈ ਗਈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਨਾਲ ਨਾ ਹੋਵੇ। ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਕਿ ਬੰਦੇ ਜਾਗਰੂਕ ਰਹਿਣ, ਕੱਲ੍ਹ ਨੂੰ ਕਿਤੇ ਹੋਰ ਸ਼ਾਹੂਕਾਰ ਭਾਈ ਤੁਹਾਡੇ ਨਾਲ ਧੱਕਾ ਨਾ ਕਰੇ, ਤੁਸੀਂ ਉਸੇ ਟਾਈਮ ਐਕਸ਼ਨ ਲਓ। ਇਹ ਨਹੀਂ ਹੈਗਾ ਕਿ ਸ਼ਾਹੂਕਾਰ ਦੇ ਦਬਾਅ ਹੇਠ ਆ ਕੇ ਆਪਦੀ ਜ਼ਮੀਨ ਵੀ ਵੇਚ ਦਿਓ ਤੇ ਆਪਦਾ ਸਰੀਰ ਵੀ ਗਵਾ ਬੈਠੋ। ਇਹ ਚੀਜ਼ਾਂ ਤੋਂ ਬਚ ਕੇ ਰਿਹਾ ਕਰੋ ਤੁਸੀਂ। ਜੇ ਤੁਹਾਡੇ ਨਾਲ ਧੱਕਾ ਹੁੰਦਾ ਤਾਂ ਤੁਸੀਂ ਉਹਦੇ ਹੱਕ ਵਿੱਚ ਕਹਿ ਲਓ, ਧੱਕੇ ਦੇ ਖਿਲਾਫ ਖੜ੍ਹੇ ਹੋ। ਇਹ ਨਹੀਂ ਕਿ ਆਪਦੇ ਉਹ ਇੱਕ ਸ਼ਾਹੂਕਾਰ ਦੇ ਕਹਿਣ ਤੇ ਉਹਦੀਆਂ ਸਾਰੀਆਂ ਗੱਲਾਂ ਮੰਨੋ। ਤੁਸੀਂ ਆਪਦੇ ਆਪ ਵੀ ਸੋਚਿਆ ਕਰੋ ਕਿ ਹੁਣ ਤੁਸੀਂ 21ਵੀਂ ਸਦੀ ਵਿੱਚ ਜਿਉਂਦੇ ਹੋ। ਇਹ ਨਹੀਂ ਕਿ ਭਾਈ 1850 ਦੇ ਵਿੱਚ ਚੱਲ ਰਹੇ ਹੋ, ਪੁਰਾਣੇ ਜ਼ਮਾਨੇ ਦੇ ਵਿੱਚ। ਅੱਜ ਤੁਸੀਂ 21ਵੀਂ ਸਦੀ ਵਿੱਚ ਹੋ। ਜੇ ਤੁਹਾਡੇ ਨਾਲ ਧੱਕਾ ਹੋ ਰਿਹਾ ਤਾਂ ਤੁਸੀਂ ਐਕਸ਼ਨ ਲਓ। ਇਹ ਨਹੀਂ ਭਾਈ ਤੁਸੀਂ ਆਪਦਾ ਸਾਰਾ ਕੁਝ ਗਾਲ ਦਿਓ। ਜੋ ਕੁਝ ਹੋਇਆ ਉਹ ਵੀਰ ਨਾਲ ਬੇਜਾਦੀ ਧੱਕਾ ਹੋਇਆ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਜੋ ਜ਼ਿਆਦਾ ਲੋਕਾਂ ਤੱਕ ਪਹੁੰਚੇ ਤੇ ਲੋਕ ਜਾਗਰੂਕ ਹੋਣ। ਸਤਿ ਸ੍ਰੀ ਅਕਾਲ ਬਾਈ।